ਆਤਿਸ਼ੀ ਜੀ ਇੱਕ ਮਹਿਲਾ ਚਿਹਰਾ ਹੋਣ ਦੇ ਨਾਲ ਨਾਲ ਬੜੇ ਟੈਲੈਂਟਡ ਨੇਤਾ ਨੇ, ਇੰਟੈਲੀਜੈਂਟ ਹਿਊਮਨ ਬੀਇੰਗ ਹੈ, ਬਹਾਦਰ ਹੈ। ਜਿਹੜੀਆਂ ਮਜਬੂਰੀਆਂ ਦੇ ਵਿੱਚ, ਜਿਹੜੇ ਹਾਲਾਤਾਂ ਦੇ ਵਿੱਚ ਉਹਨਾਂ ਨੂੰ ਇਹ ਅਸਤੀਫਾ ਦੇਣਾ ਪਿਆ ਹੈ, ਕਿਉਂਕਿ ਪਹਿਲਾਂ ਜੇਲ੍ਹ 'ਚ ਮੰਗਿਆ ਗਿਆ, ਜੇਲ੍ਹ ਦੇ ਵਿੱਚ ਅਰਵਿੰਦ ਸਰ ਨੇ ਅਸਤੀਫਾ ਨਹੀਂ ਦਿੱਤਾ, ਜੇਲ੍ਹ 'ਚੋਂ ਬੜੇ ਵਧੀਆ ਤਰੀਕੇ ਨਾਲ ਸਰਕਾਰ ਚੱਲਦੀ ਰਹੀ। ਨੂੰ ਅਰਵਿੰਦ ਕੇਜਰੀਵਾਲ ਜੀ ਨੂੰ ਆਪਣੇ ਆਪ 'ਚ ਇੰਨਾ ਕੁ ਆਤਮ ਵਿਸ਼ਵਾਸ ਹੈ ਕਿ ਦੁਬਾਰਾ ਚੋਣਾਂ ਕਰਵਾ ਲਿਓ। ਵੈਸੇ ਤਾਂ ਫਰਵਰੀ 'ਚ ਮੇਰੇ ਖਿਆਲ 'ਚ ਹੋਣੀਆਂ ਨੇ ਤੇ ਤੁਸੀਂ ਵੀ ਇਹਨੂੰ ਅਕਤੂਬਰ ਨਵੰਬਰ 'ਚ ਕਰਵਾ ਕੇ ਲੋਕਾਂ ਦੀ ਸਹਿਮਤੀ ਲਓ। ਅਰਵਿੰਦ ਕੇਜਰੀਵਾਲ ਜੀ ਦੀ ਗਾਈਡੈਂਸ ਤੇ ਰਹਿਨੁਮਾਈ ਰਹਿਣੀ ਹੈ। ਅਰਵਿੰਦ ਕੇਜਰੀਵਾਲ ਜੀ ਦਾ ਜਿਹੜਾ ਲੋਕਾਂ ਪ੍ਰਤੀ ਇੱਕ ਉਹਨਾਂ ਦੀ ਪੈਸ਼ਨ ਆ ਕੰਮ ਕਰਨ ਦਾ, ਉਹ ਤੇ ਹਮੇਸ਼ਾ ਹੀ ਸਾਡੀ ਪਿੱਛੇ ਹਰ ਇੱਕ ਬੰਦੇ ਪਿੱਛੇ, ਜਿੰਨੇ ਵੀ ਅਸੀਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਆ, ਉਹਨਾਂ ਦੀ ਰਹਿਨੁਮਾਈ, ਉਹਨਾਂ ਦੀ ਗਾਈਡੈਂਸ ਹੇਠ ਕੰਮ ਕਰਦੇ ਆ ਤੇ ਸਾਨੂੰ ਇਹਦੇ 'ਚ ਕੋਈ ਇਤਰਾਜ਼ ਨਹੀਂ ਹੈ ਤੇ ਦਿੱਲੀ ਦੇ ਲੋਕ ਵੀ ਪਸੰਦ ਕਰਦੇ ਨੇ। ਆਤਿਸ਼ੀ ਨੂੰ ਬਣਾਇਆ ਗਿਆ ਮੇਲ ਫੀਮੇਲ ਤੋਂ ਪਰੇ ਹੋ ਕੇ ਬਣਾਇਆ ਗਿਆ, ਉਹਨਾਂ ਦੀ ਕਾਬਲੀਅਤ ਨੂੰ ਦੇਖ ਕੇ ਬਣਾਇਆ ਗਿਆ। ਅੱਛੀ ਗੱਲ ਹੈ ਇੱਕ ਔਰਤ ਨੂੰ ਮੌਕਾ ਮਿਲਿਆ।
ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਅਸਤੀਫਾ ਦੇ ਦਿੱਤਾ ਔਰ ਉਸ ਤੋਂ ਬਾਅਦ ਆਤਿਸ਼ੀ ਨੂੰ ਨਵੇਂ ਮੁੱਖ ਮੰਤਰੀ ਬਣਾਇਆ ਜਾ ਰਿਹਾ। ਅਨਮੋਲ ਗਗਨਮਾਨ ਸਾਡੇ ਨਾਲ ਨੇ, ਕੈਬਨਿਟ ਮੰਤਰੀ ਨੇ। ਗੱਲਬਾਤ ਕਰਦੇ ਹਾਂ ਕਿ ਮਹਿਲਾ ਚਿਹਰੇ ਨੂੰ ਜਿਸ ਤਰੀਕੇ ਨਾਲ ਮੌਕਾ ਦਿੱਤਾ, ਇਹ ਕਿਸ ਤਰੀਕੇ ਨਾਲ ਦੇਖਦੇ ਨੇ ਇਸ ਚੀਜ਼ ਨੂੰ। ਮੈਡਮ, ਸਭ ਤੋਂ ਪਹਿਲਾਂ ਤਾਂ ਇਸ ਦੇ ਬਾਰੇ ਚਰਚਾ ਕਰਾਂਗੇ ਕਿ ਅਰਵਿੰਦ ਕੇਜਰੀਵਾਲ ਨੇ ਜਿਸ ਤਰੀਕੇ ਨਾਲ ਅਸਤੀਫਾ ਦਿੱਤਾ ਔਰ ਇੱਕ ਮਹਿਲਾ ਚਿਹਰੇ ਨੂੰ ਮੌਕਾ ਦਿੱਤਾ ਗਿਆ, ਬੇਸ਼ੱਕ ਕੁਝ ਮਹੀਨੇ ਨੇ ਅਜੇ ਇਲੈਕਸ਼ਨ ਨੂੰ ਲੈ ਕੇ ਸਵਾਲ ਵੀ BJP ਵੱਲੋਂ ਖੜੇ ਕੀਤੇ ਜਾ ਰਹੇ, ਪਰ ਇੱਕ ਮਹਿਲਾ ਚਿਹਰਾ ਦਿੱਲੀ ਦੇ ਵਿੱਚ ਤੀਸਰੀ ਜੋ ਮਹਿਲਾ ਮੁੱਖ ਮੰਤਰੀ ਬਣਨ ਜਾ ਰਹੇ ਨੇ ਆਤਿਸ਼ੀ।
ਦੇਖੋ, ਇੱਕ ਆਤਿਸ਼ੀ ਜੀ ਇੱਕ ਮਹਿਲਾ ਚਿਹਰਾ ਹੋਣ ਦੇ ਨਾਲ ਨਾਲ ਬੜੇ ਟੈਲੈਂਟਡ ਨੇਤਾ ਨੇ, ਇੰਟੈਲੀਜੈਂਟ ਹਿਊਮਨ ਬੀਇੰਗ ਹੈ, ਬਹਾਦਰ ਹੈ। ਸੋ ਮੇਰੇ ਖਿਆਲ 'ਚ ਵੀ ਇੱਕ ਮਹਿਲਾ ਤੇ ਮੇਲ ਫੈਕਟਰ ਤੋਂ ਉੱਪਰ ਉੱਠ ਕੇ ਆਤਿਸ਼ੀ ਇੱਕ ਅੱਛੇ ਨੇਤਾ ਨੇ ਤੇ ਅਰਵਿੰਦ ਕੇਜਰੀਵਾਲ ਜੀ ਨੇ ਤੇ ਪੂਰੇ ਵਿਧਾਇਕ ਦਲ ਨੇ ਜਿਹੜੀ ਇਹ ਜ਼ਿੰਮੇਵਾਰੀ ਉਹਨਾਂ ਨੂੰ ਕੁਝ ਮਹੀਨਿਆਂ ਲਈ ਸੌਂਪੀ ਹੈ, ਜਦੋਂ ਤੱਕ ਦੁਬਾਰਾ ਚੋਣਾਂ ਦਿੱਲੀ ਦੀਆਂ ਨਹੀਂ ਹੁੰਦੀਆਂ, ਤੇ ਉਹਨਾਂ ਦਾ ਇੱਕ ਬਹੁਤ ਇਹ ਵਧੀਆ ਫੈਸਲਾ ਹੈ। ਦੇਖੋ, ਕੰਮ ਤੇ ਸਾਰਾ ਅਰਵਿੰਦ ਕੇਜਰੀਵਾਲ ਜੀ ਦੀ ਰਹਿਨੁਮਾਈ ਦੇ ਵਿੱਚ ਹੋਣਾ। ਸਾਡੀ ਆਮ ਆਦਮੀ ਪਾਰਟੀ ਦੇ ਉਹ ਮੇਨ ਪਿਲਰ ਨੇ, ਜਿਨ੍ਹਾਂ ਦੇ ਅਗਵਾਈ ਵਿੱਚ ਆਮ ਆਦਮੀ ਪਾਰਟੀ ਚੱਲਦੀ ਹੈ ਤੇ ਜਿਹੜੀਆਂ ਮਜਬੂਰੀਆਂ ਦੇ ਵਿੱਚ, ਜਿਹੜੇ ਹਾਲਾਤਾਂ ਦੇ ਵਿੱਚ ਉਹਨਾਂ ਨੂੰ ਇਹ ਅਸਤੀਫਾ ਦੇਣਾ ਪਿਆ ਹੈ, ਕਿਉਂਕਿ ਪਹਿਲਾਂ ਜੇਲ੍ਹ 'ਚ ਮੰਗਿਆ ਗਿਆ, ਜੇਲ੍ਹ ਦੇ ਵਿੱਚ ਅਰਵਿੰਦ ਸਰ ਨੇ ਅਸਤੀਫਾ ਨਹੀਂ ਦਿੱਤਾ, ਜੇਲ੍ਹ 'ਚੋਂ ਬੜੇ ਵਧੀਆ ਤਰੀਕੇ ਨਾਲ ਸਰਕਾਰ ਚੱਲਦੀ ਰਹੀ, ਜਿਹੜੀਆਂ ਦਿੱਲੀ ਦੇ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਜਾ ਰਹੀਆਂ ਸੀ ਉਹ ਕੰਟੀਨਿਊ ਰਹੀਆਂ। ਪਰ ਹੁਣ ਬਾਹਰ ਆ ਕੇ ਜਿਸ ਤਰੀਕੇ ਭਾਜਪਾ ਲਗਾਤਾਰ ਆਰੋਪ ਲਾ ਰਹੀ ਹੈ, ਤਾਂ ਉਹਨਾਂ ਨੂੰ ਅਰਵਿੰਦ ਕੇਜਰੀਵਾਲ ਜੀ ਨੂੰ ਆਪਣੇ ਆਪ 'ਚ ਇੰਨਾ ਕੁ ਆਤਮ ਵਿਸ਼ਵਾਸ ਹੈ ਕਿ ਦੁਬਾਰਾ ਚੋਣਾਂ ਕਰਵਾ ਲਿਓ। ਵੈਸੇ ਤਾਂ ਫਰਵਰੀ 'ਚ ਮੇਰੇ ਖਿਆਲ 'ਚ ਹੋਣੀਆਂ ਨੇ ਤੇ ਤੁਸੀਂ ਵੀ ਇਹਨੂੰ ਅਕਤੂਬਰ ਨਵੰਬਰ 'ਚ ਕਰਵਾ ਕੇ ਲੋਕਾਂ ਦੀ ਸਹਿਮਤੀ ਲਓ ਕਿ ਜਿਹੜੀ ਮੈਂ ਸਿੱਖਿਆ ਲੋਕਾਂ ਨੂੰ ਬੜੇ ਵਧੀਆ ਢੰਗ ਨਾਲ ਦਿੱਲੀ ਦੇ ਲੋਕਾਂ ਨੂੰ ਜਿਹੜੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ, ਉਹ ਆਪਣੇ ਕੁਝ ਮਹੀਨਿਆਂ ਦੇ ਕਾਰਜਕਾਲ ਦੇ ਵਿੱਚ ਵਧੀਆ ਤਰੀਕੇ ਨਾਲ ਨਿਭਾਉਣਗੇ।
ਹਾਲਾਂਕਿ ਅਰਵਿੰਦ ਕੇਜਰੀਵਾਲ ਨੇ ਜਦੋਂ ਐਲਾਨ ਕੀਤਾ ਅਸਤੀਫੇ ਦਾ 2 ਦਿਨ ਪਹਿਲਾਂ, ਉਹਨਾਂ ਨੇ ਕਿਹਾ ਕਿ ਕੋਈ ਚੌਕੀਦਾਰ ਦੀ ਨੌਕਰੀ ਨਹੀਂ ਛੱਡਦਾ, ਮੈਂ ਤਾਂ ਫਿਰ ਵੀ ਦਿੱਲੀ ਦੇ ਮੁੱਖ ਮੰਤਰੀ ਦਾ ਅਹੁਦਾ ਛੱਡਣ ਜਾ ਰਿਹਾ। ਪਰ ਉੱਥੇ BJP ਇਹ ਗੱਲ ਕਹਿ ਰਹੀ ਹੈ ਕਿ ਆਤਿਸ਼ੀ ਡੰਮੀ ਕੈਂਡੀਡੇਟ ਯਾਨੀ ਕਿ ਪ੍ਰੋਕਸੀ ਜੋ ਮੁੱਖ ਮੰਤਰੀ ਨੇ, ਕੰਮਕਾਜ ਤਾਂ ਸਾਰਾ ਅਰਵਿੰਦ ਕੇਜਰੀਵਾਲ ਨੇ ਕਰਨਾ। ਇਹ ਉਹਨਾਂ ਦਾ ਜੋ ਇੰਨੇ ਸਾਲ ਉਹਨਾਂ ਨੇ ਕੰਮਕਾਜ ਕੀਤਾ ਆਤਿਸ਼ੀ ਨੇ ਨਾਲ ਲਾ ਕੇ, ਉਹਨਾਂ ਦੀ ਜਿਹੜਾ ਡਿਸਰਿਸਪੈਕਟ ਹੈ ਇਹ BJP ਵੱਲੋਂ ਇਹ ਆ ਰਹੇ ਨੇ ਇਸ ਤਰ੍ਹਾਂ ਦੇ ਬਿਆਨ।
ਦੇਖੋ ਵਿਕਰਮ ਭਾਜੀ, BJP ਦੀ ਆਦਤ ਹੈ ਡਿਸਰਿਸਪੈਕਟ। ਕੱਲੀ ਇੱਕ ਮਹਿਲਾ ਦੀ ਨਹੀਂ, ਪੂਰੇ ਦੇਸ਼ ਦੀ ਇਸ ਪਾਰਟੀ ਨੇ ਡਿਸਰਿਸਪੈਕਟ ਕੀਤੀ ਹੈ। ਤੇ ਨੋ ਡਾਊਟ ਆਤਿਸ਼ੀ ਜੀ ਇੱਕ ਬਹੁਤ ਇੰਟੈਲੀਜੈਂਟ ਲੀਡਰ ਹੈ, ਇੰਟੈਲੀਜੈਂਟ ਮਹਿਲਾ, ਪਰ ਉਹਨਾਂ ਦੀ ਗੱਲ ਇਹ ਠੀਕ ਹੈ ਕਿ ਅਰਵਿੰਦ ਕੇਜਰੀਵਾਲ ਜੀ ਦੀ ਗਾਈਡੈਂਸ ਤੇ ਰਹਿਨੁਮਾਈ ਰਹਿਣੀ ਹੈ। ਅਰਵਿੰਦ ਕੇਜਰੀਵਾਲ ਜੀ ਦਾ ਜਿਹੜਾ ਲੋਕਾਂ ਪ੍ਰਤੀ ਇੱਕ ਉਹਨਾਂ ਦੀ ਪੈਸ਼ਨ ਆ ਕੰਮ ਕਰਨ ਦਾ, ਉਹ ਤੇ ਹਮੇਸ਼ਾ ਹੀ ਸਾਡੀ ਪਿੱਛੇ ਹਰ ਇੱਕ ਬੰਦੇ ਪਿੱਛੇ, ਜਿੰਨੇ ਵੀ ਅਸੀਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਆ, ਉਹਨਾਂ ਦੀ ਰਹਿਨੁਮਾਈ, ਉਹਨਾਂ ਦੀ ਗਾਈਡੈਂਸ ਹੇਠ ਕੰਮ ਕਰਦੇ ਆ ਤੇ ਸਾਨੂੰ ਇਹਦੇ 'ਚ ਕੋਈ ਇਤਰਾਜ਼ ਨਹੀਂ ਹੈ ਤੇ ਦਿੱਲੀ ਦੇ ਲੋਕ ਵੀ ਪਸੰਦ ਕਰਦੇ ਨੇ।
ਲੱਗਦਾ ਕਿ ਤੁਸੀਂ ਮਿਲਦੇ ਰਹੇ ਹੋਵੋਗੇ ਆਤਿਸ਼ੀ ਹੁਣਾਂ ਨੂੰ ਕਿ ਆਤਿਸ਼ੀ ਹੁਣੀ ਕੈਪੇਬਲ ਸੀਗੇ, ਇਸੇ ਕਰਕੇ ਡਿਸੀਜਨ ਲਿਆ ਗਿਆ ਅਰਵਿੰਦ ਕੇਜਰੀਵਾਲ ਹੁਣਾਂ ਦੇ ਵੱਲੋਂ?
ਦੇਖੋ, ਉਹ ਇੱਕ ਅੱਛੇ ਨੇਤਾ ਹੋਣ ਦੇ ਨਾਲ ਨਾਲ ਆਤਿਸ਼ੀ ਜੀ ਇੱਕ ਬਹੁਤ ਅੱਛੇ ਇਨਸਾਨ ਵੀ ਨੇ ਤੇ ਜੇ ਕਾਬਲੀਅਤ ਰੱਖਦੇ ਨੇ ਤਾਂ ਹੀ ਇੱਕ ਦਿਨ ਵੀ ਮੁੱਖ ਮੰਤਰੀ ਬਣਨਾ ਬਹੁਤ ਵੱਡੀ ਗੱਲ ਹੁੰਦੀ ਹੈ, ਚਾਹੇ ਉਹਨਾਂ ਨੂੰ ਕੁਝ ਮਹੀਨਿਆਂ ਲਈ ਮਿਲੀ ਹੈ। As a woman, as a good leader, as a intelligent human being, ਸਾਨੂੰ ਇਸ ਫੈਸਲੇ ਉੱਤੇ ਬੜਾ ਉਹਨਾਂ ਦਾ ਅਸੀਂ ਸਵਾਗਤ ਕਰਦੇ ਹਾਂ।
ਜਿਸ ਤਰੀਕੇ ਨਾਲ ਤੁਸੀਂ ਵੀ ਇੱਕ ਮਹਿਲਾ ਹੋ, ਤੁਸੀਂ ਕੰਮਕਾਜ ਕੈਬਨਿਟ ਮੰਤਰੀ ਹੋ, ਮਰਦ ਪ੍ਰਧਾਨ ਸਮਾਜ ਕਿਹਾ ਜਾਂਦਾ ਸਾਡੇ ਵੀ ਸਿਸਟਮ ਨੂੰ, ਹਾਲਾਂਕਿ ਮਹਿਲਾਵਾਂ ਨੇ ਬਹੁਤ ਮੱਲਾਂ ਮਾਰੀਆਂ, ਕੋਈ ਪਾਇਲਟ ਨੇ, ਕੋਈ ਅਸਮਾਨ ਤੱਕ ਜਾਈਆਂ, ਅੰਤਰਿਕਸ਼ ਤੱਕ ਜਾਈਆਂ, ਪਰ ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ? ਕੰਮਕਾਜ ਦੇ ਵਿੱਚ ਕੋਈ ਫਰਕ ਤੁਸੀਂ ਮਹਿਸੂਸ ਕਰਦੇ ਹੋ ਜਾਂ ਜਿੰਨਾ ਬਾਕੀ ਕੈਬਨਿਟ ਮੰਤਰੀ ਕੰਮ ਕਰਦੇ ਆ ਉਨਾ ਹੀ ਤੁਸੀਂ ਕਰਦੇ ਹੋ, ਥੋੜਾ ਬਹੁਤ ਤਾਂ ਘੱਟ ਰਹਿ ਜਾਂਦਾ ਜਾਂ ਵੱਧ ਕਰ ਜਾਂਦੇ ਹੋ?
ਦੇਖੋ, ਮੈਟਰ ਜਦੋਂ ਤੁਸੀਂ ਜੈਂਡਰ ਤੋਂ ਉੱਪਰ ਉੱਠ ਜਾਓ, ਮੈਂ ਹਮੇਸ਼ਾ ਇਹ ਗੱਲ ਕਹੀ ਹੈ, ਤੁਹਾਡੇ ਕੰਮ ਕਰਨ ਦੇ ਵਿੱਚ ਮੇਲ ਜਾਂ ਫੀਮੇਲ ਨਹੀਂ ਆਉਣੀ ਚਾਹੀਦੀ, ਜਾਂ ਤੁਸੀਂ ਫੀਮੇਲ ਹੋਣ ਦੇ ਨਾਂ ਤੇ ਸਿੰਪਥੀ ਭਾਲੋ ਕਿ ਮੈਂ ਮਹਿਲਾ ਵੀ ਮੈਨੂੰ ਆਹ ਚੀਜ਼ ਮਹਿਲਾ ਹੋਣ ਦੇ ਨਾਂ ਤੇ ਦੇ ਦਿਓ। ਨਹੀਂ, ਤੁਸੀਂ ਜਨਮ ਦੇਣ ਵਾਲੀ ਔਰਤ ਇੱਕ ਜਨਮ ਦੇਣ ਵਾਲੀ ਕ੍ਰੀਏਸ਼ਨ ਹੈ, ਉਹਨੂੰ ਕਦੇ ਵੀ ਆਪਣੇ ਆਪ ਨੂੰ ਸਿੰਪਥੀ ਜਾਂ ਵੂਮਨ ਕਾਰਡ ਪਲੇ ਕਰਕੇ ਆਪਣੇ ਆਪ ਨੂੰ ਅੱਗੇ ਨਹੀਂ ਰੱਖਣਾ ਚਾਹੀਦਾ। ਜੋ ਤੁਹਾਡੇ 'ਚ ਕਾਬਲੀਅਤ ਹੈਗੀ ਹੈ ਕੰਮ ਕਰਨ ਦੀ ਤਾਂ ਅੱਗੇ ਆਓ। ਜੇ ਤੁਸੀਂ ਹਰ ਇੱਕ ਚੀਜ਼ ਕਿ ਨਾ ਮੇਲ ਸਮਾਜ ਘੱਟ ਹੈ ਨਾ ਫੀਮੇਲ ਸਮਾਜ ਘੱਟ ਹੈ, ਦੋਵਾਂ ਦੇ ਬਰੋਬਰ ਮੋਢੇ ਨਾਲ ਮੋਢਾ ਲਾ ਕੇ ਚੱਲਣ ਦੇ ਨਾਲ ਹੀ ਜਿਹੜੀ ਸੁਸਾਇਟੀ ਅੱਗੇ ਵੱਧਦੀ ਹੈ। ਸੋ ਮੇਰਾ ਵਿਚਾਰ ਹੈ ਕਿ ਆਤਿਸ਼ੀ ਨੂੰ ਬਣਾਇਆ ਗਿਆ ਮੇਲ ਫੀਮੇਲ ਤੋਂ ਪਰੇ ਹੋ ਕੇ ਬਣਾਇਆ ਗਿਆ, ਉਹਨਾਂ ਦੀ ਕਾਬਲੀਅਤ ਨੂੰ ਦੇਖ ਕੇ ਬਣਾਇਆ ਗਿਆ। ਅੱਛੀ ਗੱਲ ਹੈ ਇੱਕ ਔਰਤ ਨੂੰ ਮੌਕਾ ਮਿਲਿਆ।
ਹਰਿਆਣਾ ਦੇ ਵਿੱਚ ਕਿਸ ਤਰ੍ਹਾਂ ਦਾ ਇੰਪੈਕਟ ਤੁਸੀਂ ਦੇਖਦੇ ਹੋ, ਕਿੰਨਾ ਕੁ ਇੰਪੈਕਟ ਦੇਖਣ ਨੂੰ ਮਿਲੂਗਾ, ਕਿਉਂਕਿ ਹਰਿਆਣਾ ਦੇ ਵਿੱਚ ਵੀ ਇਲੈਕਸ਼ਨ ਨੇ ਅਗਲੇ ਮਹੀਨੇ?
ਦੇਖੋ, ਹਰਿਆਣਾ, ਅਰਵਿੰਦ ਕੇਜਰੀਵਾਲ ਜੀ ਹਰਿਆਣੇ ਦੇ ਜੰਮੇ ਨੇ, ਜਿਹਦਾ ਬਹੁਤ ਵੱਡਾ ਇੰਪੈਕਟ ਜਾਂਦਾ। ਜਿੱਥੋਂ ਦੇ ਤੁਸੀਂ ਕੋਈ ਵੀ ਲੀਡਰ, ਉਹ ਵੀ ਦੇਸ਼ ਦਾ ਸਭ ਤੋਂ ਬਹਾਦਰ ਲੀਡਰ, ਸਭ ਤੋਂ ਜ਼ਿਆਦਾ ਤੇਜ਼ੀ ਨਾਲ ਲੋਕਾਂ ਵਿੱਚ ਲੋਕਪ੍ਰਿਯ ਹੋਣ ਵਾਲੇ ਨੇਤਾ ਅਰਵਿੰਦ ਕੇਜਰੀਵਾਲ ਜੀ ਹਰਿਆਣਾ ਦੇ ਬੇਟੇ ਨੇ। ਹਰਿਆਣੇ ਦੇ ਵਿੱਚ ਹੁਣ ਇੱਕ ਜਿਹੜਾ ਇਹਨਾਂ ਨੇ ਇੱਕ ਬਹਾਦਰੀ ਭਰਿਆ ਫੈਸਲਾ ਲਿਆ, ਅਸਤੀਫਾ ਦਿੱਤਾ। ਤੁਸੀਂ ਬਿਲਕੁਲ ਠੀਕ ਹੈ ਵੀ ਕੋਈ ਸਰਪੰਚੀ ਨਹੀਂ ਛੱਡਦਾ ਮੁੱਖ ਮੰਤਰੀ ਦੀ ਕੁਰਸੀ ਨੂੰ ਲੋਕਾਂ ਸਾਹਮਣੇ ਕਿ ਤੁਸੀਂ ਦੱਸੋ ਕਿ ਮੈਂ ਬੈਠਣ ਦੇ ਕਾਬਲ ਹਾਂ ਕਿ ਨਹੀਂ। ਤੇ ਹਰਿਆਣੇ ਦੇ ਲੋਕਾਂ ਨੇ ਇਸ ਗੱਲ ਨੂੰ ਬੜਾ ਪਸੰਦ ਕੀਤਾ ਤੇ ਹਰਿਆਣੇ 'ਚ ਉਤਸ਼ਾਹ ਹੈ।
Thank you.
ਤਾਂ ਅਨਮੋਲ ਗਗਨਮਾਨ ਸਾਡੇ ਨਾਲ ਸੀਗੇ, ਕੈਬਨਿਟ ਮੰਤਰੀ ਨੇ, ਔਰ ਇਹਨਾਂ ਨੇ ਕਿਹਾ ਕਿ ਇੱਕ ਦਲੇਰੀ ਭਰਿਆ ਫੈਸਲਾ ਅਰਵਿੰਦ ਕੇਜਰੀਵਾਲ ਹੁਣਾਂ ਨੇ ਜਿਹੜਾ ਲਿਆ ਹੈ ਔਰ ਇਸ ਦੇ ਨਾਲ ਹੀ ਆਤਿਸ਼ੀ ਹੁਣੀ ਇੱਕ ਚੰਗੇ ਲੀਡਰ ਦੇ ਨਾਲ ਨਾਲ ਚੰਗੇ ਇਨਸਾਨ ਵੀ ਨੇ, ਇਹ ਵੀ ਕਲੇਮ ਅਨਮੋਲ ਗਗਨਮਾਨ ਹੁਣੀ ਕਰ ਰਹੇ ਨੇ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਹਰਿਆਣਾ ਦੇ ਵਿੱਚ ਵੀ ਇਸ ਗੱਲ ਦਾ ਇੰਪੈਕਟ ਪਊਗਾ ਜਿਹੜਾ ਅਰਵਿੰਦ ਕੇਜਰੀਵਾਲ ਹੁਣਾਂ ਨੇ ਅਸਤੀਫਾ ਦਿੱਤਾ, ਜਿਸ ਤਰ੍ਹਾਂ ਦੀਆਂ ਗੱਲਾਂ ਉਹਨਾਂ ਨੇ ਜੇਲ੍ਹ ਚੋਂ ਬਾਹਰ ਆਉਣ ਤੋਂ ਬਾਅਦ ਕੀਤੀਆਂ ਨੇ। ਤੇ ਨਾਲ ਹੀ ਇਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਦਿੱਲੀ ਦੇ ਵਿੱਚ ਹੋਰ ਵੀ ਬਦਲਾਅ ਦੇਖਣ ਨੂੰ ਮਿਲ ਸਕਦੇ। ਕੈਮਰਾ ਪਰਸਨ ਦਲਜੀਤ ਦੇ ਨਾਲ ਵਿਕਰਮ ਸਿੰਘ, pro Punjab TV, ਚੰਡੀਗੜ੍ਹ।